ਕਹਿੰਦੇ ਰੱਬ ਨੇ ਦਿੱਤੀਆਂ ਗਾਜਰਾਂ ਵਿੱਚੇ ਰੰਬਾ ਰੱਖ, ਉਹ ਗੱਲ ਆ ਬਾਈ ਅੱਜ ਤਾਂ। ਹੂੰ ਜੰਤਰ ਆਪਣੇ ਤੀਜੀ ਵਾੜ ਦਾ ਆ ਮਗਰ, ਪਹਿਲੀ ਵਾੜ ਦਾ ਆਪਾਂ ਸਾਰਾ ਵੱਢ ਲਿਆ, ਕਹਿਣ ਦਾ ਭਾਵ ਦੂਜੀ ਵਾੜ ਦਾ ਮੂਹਰੇ ਹੋ ਖੜਾ ਵੱਡਾ ਵੱਡਾ, ਉੱਥੋਂ ਵੱਢਦਾ ਹੁੰਨਾ ਮੈਂ, ਵਾਢਾ ਲਾ ਰੱਖਿਆ। ਮਗਰ ਤੀਜੀ ਵਾਰ ਦਾ ਫੁੱਟਿਆ ਖੜਾ ਹੈਗਾ, ਤੀਜੀ ਵਾਰ ਦਾ ਯੰਤਰ ਫੁੱਟਿਆ ਖੜਾ ਤੇ ਆਪਾਂ ਅੱਜ ਬੱਕਰੀਆਂ ਵਿੱਚ ਹੀ ਛੱਡ ਲਈਆਂ। ਛੱਡੀਆਂ ਤਾਂ ਯਾਰ ਮੂੰਗੀ ਵਾਲੇ ਵਾਹਣ 'ਚ ਸੀ, ਮੂੰਗੀ ਵੱਢੀ ਹੋਈ ਸੀ ਤੇ ਉੱਥੇ ਮੰਨ ਲਾ ਮੀਂਹ ਪੈਣ ਕਰਕੇ ਮੀਂਹ ਪੈ ਕੇ ਹਟਿਆ, ਗਿੱਲਾ ਸਾਰਾ ਅੜੰਗਾ ਬੜੰਗਾ। ਹੁਣ ਆਏਂ ਆ ਵੀ ਚੱਲ ਇਹ ਆਪਦੇ ਮੂੰਹ ਨਾਲ ਖਾ ਲੈਣਗੀਆਂ ਯਾਰ, ਜੇ ਵੱਢ ਕੇ ਪਾਉਣੇ ਆ ਤਾਂ ਖੋਲਣੇ ਹਨਾ, ਗਿੱਲਾ ਬੱਤਾ ਖਾਂਦੀਆਂ ਘੱਟ ਆ। ਹੁਣ ਆਏਂ ਆ ਵੀ ਚੱਲ ਇਹ ਜੰਤਰ 'ਚ ਆਪਾਂ ਛੱਡਣੀਆਂ ਤਾਂ ਹੈ ਨਹੀਂ ਸੀ, ਮਜਬੂਰੀ ਆ, ਚੱਲ ਮਹਾਂ ਰੱਜ ਲੈਣਗੀਆਂ ਬਾਈ ਹਨਾ, ਕਰਨਾ ਪੈਂਦਾ ਇਹ ਸੁੱਤਾ ਸਾਰਾ ਕੁਛ ਹੀ। ਹੁਣ ਭੁੱਖੀਆਂ ਤਾਂ ਰੱਖੀਆਂ ਨਹੀਂ ਜਾਂਦੀਆਂ ਬਾਈ ਹਨਾ, ਇਹ ਤੁਹਾਨੂੰ ਵੀ ਪਤਾ। ਤੜਕੇ ਦਾ ਮੈਂ ਵੱਢ ਕੇ ਪਾਤਾ ਸੀ ਡੰਗਾ ਤੇ ਹੁਣ ਤੁਸੀਂ ਐਂ ਲਾ ਲਓ ਵੀ ਹੁਣ ਬਸ ਵਿੱਚ ਹੀ ਛੱਡਤੀਆਂ ਬਾਈ ਹੱਥ ਨੇ। ਮਹਾਂ ਮੀਂਹ ਪੈ ਕੇ ਹਟਿਆ, ਪੰਜ ਵੱਜ ਗਏ ਬਾਈ। ਤੇ ਹੁਣ ਮੈਨੂੰ ਐਂ ਆ ਵੀ ਮੈਂ ਛੱਡ ਤਾਂ ਦਿੱਤੀਆਂ ਵੀ ਘੰਟੇ 'ਚ ਰੱਜ ਲੈਣਗੀਆਂ, ਬਸ ਆਹ ਲਾਲਚ ਆ। ਹੂੰ ਐਂ ਬਾਈ ਤਰੀਕਾ ਕਰਨਾ ਪੈਂਦਾ। ਹੁਣ ਮੀਂਹ ਪੈ ਕੇ ਹਟਿਆ, ਕਿਉਂ ਪਾਉਣ ਜੋਗੇ ਕੁਛ ਨਹੀਂ ਯਾਰ, ਨਾ ਉਰਾਂ ਪਰਾਂ ਬਾਹਰ ਕਿਤੇ ਖਾਣ ਇਹ। ਇਹ ਜੰਤਰ ਵੀ ਲਾਲਚ ਨਾਲ ਖਾਈ ਜਾਂਦੀਆਂ, ਗਿੱਲਾ ਹੈ ਗਿੱਲਾ, ਲਾਲਚ ਨਾਲ ਖਾਈ ਜਾਂਦੀਆਂ ਉਹਦਾ ਹਨਾ। ਚੱਲ ਮੈਨੂੰ ਐ ਕਿੰਨਾ ਖਾਣਗੀਆਂ ਯਾਰ, ਕਿੰਨੇ ਕੁ ਥਾਂ 'ਚ ਗੇੜਾ ਦੇਣਗੀਆਂ, ਥੋੜ੍ਹੇ ਥਾਂ 'ਚ ਹੀ ਗੇੜਾ ਦੇਣਗੀਆਂ, ਰੱਜਣ ਵਾਲੀਆਂ ਹੀ ਨੇ। ਤੇ ਮਗਰ ਫੇਰ ਫੁੱਟਿਆ ਹੋਊ, ਆਪੇ ਫੁੱਟਦਾ ਫਿਰੂਗਾ ਨਾ, ਜੇ ਨਾ ਹੋਇਆ ਤਾਂ ਵੀ ਕੋਈ ਨਹੀਂ ਯਾਰ, ਹੁਣ ਤਾਂ ਪੱਕ ਗਿਆ ਇਹ, ਕੱਚੇ ਡੱਕੇ ਦਾ ਹੁੰਦਾ। ਹੁਣ ਤਾਂ ਤੀ ਤੀਜੀ ਵਾਰ ਦਾ ਫੁੱਟਿਆ ਖੜਾ ਮਗਰ ਇਹ, ਹੁਣ ਤਾਂ ਡੱਕਾ ਬਣ ਗਿਆ ਇਹਦਾ ਪੂਰਾ, ਮੁੱਢ ਪੂਰਾ ਬਣ ਗਿਆ, ਦੁਬਾਰੇ ਫੁੱਟੂਗਾ। ਚੱਲ ਮੈਂ ਖਾ ਲੈਣ ਦੇ ਯਾਰ ਹਨਾ। ਤੇ ਜਦੋਂ ਮੀਂਹ ਪੈਂਦਾ ਨਾ, ਮੀਂਹ 'ਚ ਐਂ ਔਖਾ ਹੋ ਜਾਂਦਾ ਇਹਨਾਂ ਦਾ, ਮੀਂਹ 'ਚ ਇਹ ਖਾਂਦੀਆਂ ਨਹੀਂ ਕੁਛ ਯਾਰ, ਬਸ ਇਹ ਚੀਜ਼ ਆ, ਗਿੱਲਾ ਬੱਤਾ ਔਖਾ ਹੋ ਜਾਂਦਾ। ਹੁਣ ਤੜਕੇ ਤੇਲ ਹੁੰਦੀ ਆ, ਜੇ ਆਪਾਂ ਤੇਲੇ ਛੱਡ ਲਈਏ ਮੂੰਹ ਪੱਕ ਜਾਂਦੇ ਆ। ਤੇ ਹੁਣ ਹੁਣ ਚੱਲ ਆਪਦੇ ਘਰ ਦੇ ਕੋਲੇ ਸੀਗੇ ਬਾਈ, ਛੱਡ ਲਿਆ ਮਾਲ ਤੇ ਹੁਣ ਐਂ ਜੰਤਰ 'ਚ ਰੱਜ ਲੈਣੀਆਂ। ਐਂ ਸੁੱਖ ਸੁੱਖ ਹੁੰਦਾ ਬਾਈ ਚੀਜ਼ ਖੜੀ ਦਾ। ਜੇ ਹੁਣ ਬਾਈ ਆਪਣੇ ਜੰਤਰ ਨਾ ਹੁੰਦਾ, ਆਪਾਂ ਕਾਹ 'ਚ ਛੱਡਦੇ, ਕਿਸੇ 'ਚ ਨਹੀਂ ਛੱਡ ਸਕਦੇ ਸੀ। ਆਹ ਮੂੰਗੀ ਵੱਢੀ ਆ ਕੋਲੇ ਇੱਥੇ, ਅੱਧਾ ਕਿੱਲਾ ਆਹ ਮੂੰਗੀ ਵੱਢਤੀ ਮੰਨ ਲਾ ਗੁਆਂਢੀਆਂ ਨੇ, ਅੱਧ ਕਿੱਲਾ ਕੁ ਉੱਧਰ ਆ। ਬਸ ਇਹਨਾਂ ਨੇ ਫਲੀਆਂ ਫਲੀਆਂ ਜਿਹੀਆਂ ਖਾਧੀਆਂ, ਚਾਰ ਚੁਫੇਰੇ ਦਿੱਤਾ ਗੇੜਾ ਜਾਂ ਗਿੱਲਾ ਬੱਤਾ ਆ ਦੇਖਿਆ ਨਾ ਹਿਸਾਬ 'ਚ ਆਇਆ ਬਾਈ, ਭੱਜੀਆਂ ਫਿਰੀਆਂ ਦਵਾਂ ਦਵਾਂ, ਇੱਧਰ ਲੈ ਗਈਆਂ, ਇੱਧਰ ਲੈ ਗਈਆਂ, ਕਿਤੇ ਐਂ ਲੈ ਗਈਆਂ, ਕਿਤੇ ਐਂ ਲੈ ਗਈਆਂ। ਜਦੋਂ ਐਂ ਜੇ ਕਰੀ ਗਈਆਂ ਬਾਈ, ਫਿਰ ਮੈਂ ਲਿਆ ਕੇ ਜੰਤਰ ਚਲਾ ਲਈਆਂ। ਮੈਂ ਕਿਹਾ ਫਿਰ ਐਂ ਨਹੀਂ ਲੋਟ ਆਉਂਦੀਆਂ ਇਹ, ਹੈਂ ਕਿਤੇ ਥਾਂ ਤਾਂ ਖਿਲਾਰਨਾ ਹੀ ਪਊਗਾ ਕੰਮ। ਕਿਉਂ ਖਾਈ ਜਾਂਦੀ ਆ ਗੁਆਂਢੀਆਂ ਦੀ, ਆਪਦੀ ਖਾ ਲਾ, ਜੰਤਰ 'ਚ ਵੜ ਜਾ। ਚਲੋ ਜੰਤਰ 'ਚ, ਚਲੋ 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 ਚਲੋ, ਜੰਤਰ ਮੰਤਰ ਜੰਤਰ ਮੰਤਰ, ਚਲੋ ਜੰਤਰ ਮੰਤਰ। ਐਂ ਹੁੰਦਾ ਬਾਈ ਹੈ ਨਾ ਆਪਦੀ ਚੀਜ਼ ਦਾ ਸੁੱਖ ਵੀ। ਤਾਂ ਕਰਕੇ ਕਹਿਣਾ ਜੇ ਜੰਤਰ ਬੀਜੀਏ ਆਪਾਂ, ਬੱਕਰੀਆਂ ਵਾਲਿਆਂ ਦੀ ਗੱਲ ਕਰਦਾ ਬਾਈ, ਜੰਤਰ ਬਾਹਲੇ ਮੇਰੇ ਵੀਰ ਕੀ ਕਰਦੇ ਆ, ਜੰਤਰ ਬੀਜ ਲੈਂਦੇ ਆ, ਮੁੜ ਕੇ ਮਗਰ ਗੋਡੇ ਗੋਡੇ ਹੁੰਦਾ ਛੱਡ ਕੇ ਬੱਕਰੀਆਂ ਵਾਹੁਣ ਦੀ ਕਰਦੇ ਆ, ਉਹਦਾ ਕੋਈ ਫਾਇਦਾ ਨਹੀਂ ਬਾਈ।
ਸਪੈਸ਼ਲ ਇੱਕ ਪਾਸੇ ਅੱਡ ਕਨਾਲ ਬੀਜੋ, ਉਹਨੂੰ ਵੜ ਵੜ ਕੇ ਪਾਓ, ਜਿਵੇਂ ਹੋ ਮੈਂ ਪਾਉਣਾ। ਹੁਣ ਤੁਸੀਂ ਇੱਥੋਂ ਦੂਜੀ ਵਾੜ ਦਾ ਉਹ ਵਾਢਾ ਦਿਖੀ ਜਾਂਦਾ ਨਾ ਤੁਹਾਨੂੰ, ਮੈਂ ਟੂਸੇ ਟੂਸੇ ਵੱਢਦਾ ਇਕੱਲੇ ਬਾਈ। ਉਹ ਵੀ ਐਂ ਆ, ਵਾਢੇ ਲਾਈਏ ਜਿਵੇਂ ਹਰਾ ਖੜਾ ਹੁੰਦਾ, ਇਸ ਲੋਟੀ ਹੋ ਗਿਆ। ਪਹਿਲੀ ਵਾਰ ਦਾ ਔਖਾ ਥੋੜ੍ਹਾ ਜਿਹਾ ਵੱਢਣਾ, ਕੋਈ ਬਿਰਲਾ ਹੁੰਦਾ, ਇਕੱਲੇ ਕੱਲਾ ਟੂਸਾ ਹੁੰਦਾ ਪਹਿਲੀ ਵਾਰ ਦਾ ਇਹਦਾ। ਦੂਜੀ ਵਾਰ ਬਈ ਇਹ ਚਾਰ ਚਾਰ ਪੰਜ ਪੰਜ ਟਾਂਗਾਂ ਕੱਢਦਾ, ਫਿਰ ਤਾਂ ਇਹ ਸੰਘਣਾ ਹੋ ਜਾਂਦਾ। ਤੀਜੀ ਵਾਰ ਹੋਰ ਸੰਘਣਾ ਹੋ ਗਿਆ। ਹਰੇ ਵਾਂਗੂ ਵਾਢੇ ਲਾ ਵੱਢੀ ਜਾਂਦਾ ਬਾਈ ਤੇ ਜੁੜਦਾ ਵਧੀਆ, ਇਹੋ ਜਿਹੀ ਗੱਲ ਨਹੀਂ, ਮੱਥਾ ਖਪਾਈ ਆ, ਜੋੜਦਾ ਵਧੀਆ, ਕੁਤਰ ਕੇ ਪਾ ਦੇ। ਅੱਜ ਦਿਨੇ ਮੈਂ ਇਹਨਾਂ ਨੂੰ ਸਾਬਤਾ ਹੀ ਪਾਇਆ ਸੀਗਾ, ਮੰਨ ਲਾ ਹਰੇ ਚੋਂ ਵੱਢਿਆ ਸੀ ਕੁਛ ਤਾਂ, ਤੇ ਬੰਨ੍ਹ ਕੇ ਪੂਲੀਆਂ ਬਾਈ ਮੈਂ ਵਿਚਾਲੇ ਧਰਤਾ। ਮੈਂ ਕਿਹਾ ਚਲੋ ਵੀ ਖਾਓ ਆਪਦਾ, ਕਿ ਐਂ ਹੁੰਦਾ ਕੰਮ ਬਾਈ। ਤੇ ਪਸ਼ੂ ਰੱਜ ਤਾਂ ਜਾਂਦਾ, ਖੈਰ ਮਿਹਨਤ ਕਰਨੀ ਪੈਂਦੀ ਹੈ ਥੋੜ੍ਹੀ ਜਿਹੀ, ਮਿਹਨਤ ਵੱਧ ਭਾਲਦਾ ਇਹ ਧੰਦਾ। ਹੋਰ ਮੰਨ ਲਾ ਕੋਈ ਦਿੱਕਤ ਵਾਲੀ ਗੱਲ ਨਹੀਂ, ਜਿਹੜਾ ਬੰਦਾ ਮਿਹਨਤ ਕਰ ਸਕਦਾ ਬਈ ਉਹ ਬੱਕਰੀ ਰੱਖ ਸਕਦਾ ਹੈ। ਮਿਹਨਤ ਹੈਗੀ ਹੈ, ਛੱਡ ਕੇ ਕਿਤੇ ਜਾ ਨਹੀਂ ਸਕਦੇ, ਚਿੱਟੇ ਕੱਪੜੇ ਨਹੀਂ ਪਾ ਸਕਦੇ, ਪਾ ਤਾਂ ਸਾਰਾ ਕੁਛ ਸਕਦੇ ਐ, ਨਹੀਂ ਹੈਗਾ ਵੀ ਯਾਰ ਜਮੀ ਉਹ ਹੈ। ਹੁਣ ਜੇ ਮੈਂ ਇਕੱਲਾ ਬੰਦਾ ਬਈ, ਮੇਰੇ ਤਾਂ ਨਹੀਂ ਹਿਸਾਬ 'ਚ ਆਉਂਦੀ ਕਹਾਣੀ, ਮੈਂ ਜਾ ਨਹੀਂ ਸਕਦਾ ਕਿਤੇ। ਹੁਣ ਤੁਹਾਡੇ ਸਾਹਮਣੇ ਬਾਈ ਚਾਲੀ ਪੰਤਾਲੀ ਨਗ ਹੋ ਗਏ, ਦੋ ਮੱਝਾਂ ਹੋ ਗਈਆਂ, ਹੂੰ ਸਾਰਾ ਦਿਨ ਹਰਾ ਵੱਢਣਾ ਕਰਨਾ, ਪਾਉਣਾ ਕਰਨਾ, ਪਾਣੀ ਪਿਆਉਣਾ, ਬਾਹਰ ਅੰਦਰ ਵੀ ਜਾਣਾ, ਉਰਾਂ ਪਰਾਂ ਬਾਜ਼ਾਰ ਵੇਲੇ ਸਬਜ਼ੀ ਗੱਲਾਂ ਲੈਣ ਵੀ ਜਾਣਾ, ਹੋਰ ਲੈਣਾ ਦੇਣਾ, ਯਾਰ ਮੰਨ ਲਾ ਸਾਰਾ ਕੰਮ ਏ ਟੂ ਜ਼ੈਡ ਮੇਰੇ ਸਿਰ 'ਤੇ ਆ, ਇਕੱਲੇ ਬੰਦੇ ਦਾ ਔਖਾ ਹੋ ਜਾਂਦਾ ਨਾ। ਤੇ ਨਾਲੇ ਆਪਾਂ ਸਾਂਭਦੇ ਹਾਂ ਬੱਕਰੀਆਂ, ਬੱਕਰੀਆਂ ਆਪਾਂ ਸ਼ੌਂਕ ਨਾਲ ਸਾਂਭਦੇ ਹਾਂ ਬਈ, ਐ ਨਹੀਂ ਹੈਗਾ ਵੀ ਤੁਰੇ ਜਾਂਦੇ ਕਚਲ ਮਚਲ ਜਿਹਾ ਕੰਮ ਕਰਦੇ ਹਾਂ, ਉਵੇਂ ਨਹੀਂ ਬਾਈ। ਬੱਕਰੀਆਂ ਸ਼ੌਂਕ ਨਾਲ ਸਾਂਭਦੇ ਆ, ਬਰੀਡ 'ਚ ਸੁਧਾਰ ਕਰੀ ਜਾਂਦੇ ਹਾਂ ਹੌਲੀ ਹੌਲੀ, ਜਿਵੇਂ ਜਿਵੇਂ ਪਤਾ ਲੱਗੀ ਜਾਂਦਾ, ਜਿਵੇਂ ਲਈਆਂ ਸੀ ਪਹਿਲਾਂ ਕੱਢੀ ਜਾਂਦੇ ਹਾਂ, ਮਾੜੀਆਂ ਚੰਗੀਆਂ ਲਈ ਜਾਂਦੇ ਹਾਂ, ਪਾਲੀ ਜਾਂਦੇ ਹਾਂ। ਬੱਕਰੀਆਂ ਦੇ ਮੂੰਹ ਮੱਥੇ ਸਿੰਗ ਕੰਨ ਨੱਕ ਦੇਖ ਕੇ ਪਾਲ ਲੈਂਦੇ ਹਾਂ ਪੱਠ। ਦੋ ਬਰੀਡਰ ਚੰਗੇ ਰੱਖਾਂਗੇ ਬਾਈ ਸਿਰੇ ਦੇ, ਆਉਣ ਵਾਲੇ ਸਮੇਂ ਦੇ ਵਿੱਚ ਯਾਰ ਪੂਰੇ ਪੜਾਕੇ ਅੱਗ ਕੱਢਣੀ ਆ ਅੱਗ, ਹੂੰ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਅੱਗ ਕੱਢਣੀ ਆ ਬਾਈ। ਆਪਾਂ ਦਿਖਾਉਣਾ ਹੈਗਾ ਲੋਕਾਂ ਨੂੰ ਵੀ ਹਾਂ ਬਰੀਡ ਬਣਾਈ ਹੈ, ਪਾਲੀ ਹੈ, ਬੱਕਰੇ ਰੱਖੇ ਹੈ, ਪਾਲੇ ਨੇ, ਸਾਰਾ ਕੁਛ ਕਰੀ ਜਾਂਦੇ ਆ, ਹਨਾ। ਤੇ ਹੋ ਸਾਰਾ ਕੁਛ ਹੀ ਜਾਂਦਾ ਬਈ, ਇਹ ਨਹੀਂ ਹੈਗਾ ਜੇ ਆਪਾਂ ਚੰਗੀ ਨਸਲ ਦੇਖ ਕੇ ਲੈ ਲਈਏ, ਹਨਾ। ਮੰਨ ਲਾ ਯਾਰ ਆਪਾਂ ਕਿਸੇ ਤੋਂ ਬੱਚਾ ਲਿਆਂਦਾ, ਕਿਸੇ ਨਾਮੀ ਬੋਕ ਦਾ ਬੱਚਾ ਲਿਆਏ, ਕਹਿਣ ਦਾ ਭਾਵ ਬੱਕਰੀਆਂ ਵੀ ਚੰਗੀਆਂ ਚਾਹੀਦੀਆਂ। ਫਿਰ ਜੇ ਆਪਾਂ ਚੰਗਾ ਬੋਕ ਲਿਆਵਾਂਗੇ ਨਾ, ਪੱਠਾਂ ਵੀ ਇੱਕ ਦੋ ਨਾਲ ਚੰਗੀਆਂ ਹੋਣ ਬਰੀਡ ਦੀਆਂ, ਫਿਰ ਉਹ ਬੱਚੇ ਚੰਗੇ ਕੱਢਦੀਆਂ। ਅੱਛਾ, ਜੇ ਆਪਾਂ ਚੰਗੇ ਬੱਕਰੇ ਦਾ ਬੋਕ ਦਾ ਚੰਗਾ ਬੱਚਾ ਲਿਆਂਦਾ, ਅਗਲੇ ਨੇ ਆਪਾਂ ਨੂੰ ਗਰੰਟੀ ਤੇ ਦੇਣਾ ਵੀ ਕੱਦ ਨਾ ਕਰੇ, ਸਿੰਗ ਚੱਕ ਜੇ, ਪੂਛ ਮੋੜ ਜੇ, ਕੁਛ ਵੀ ਕਰ ਜੇ, ਹਨਾ। ਇੰਨੀ ਕੁ ਗਰੰਟੀ ਹੁੰਦੀ ਹੈ ਅਗਲੇ ਦੀ, ਸਿੰਗ ਚੱਕਣ ਦੀ ਹੁੰਦੀ ਹੈ, ਮੂੰਹ ਨਾ ਬਣੇ, ਮੂੰਹ ਮਗਰੋਂ ਬਣਦਾ ਕੋ ਪੰਜ ਚਾਰ ਸੱਤ ਮਹੀਨਿਆਂ ਦਾ ਬੱਚਾ ਹੁੰਦਾ, ਅੱਠ ਦਾ ਉਦੋਂ ਮੂੰਹ ਪੂਰਾ ਕੁੰਡਾ ਕਰ ਜਾਂਦਾ ਫਿਰ।
ਮੂੰਹ ਨਾ ਬਣੇ, ਝਾਲਰ ਨਾ ਕੱਢੇ, ਪੂਛ ਮੋੜ ਜੇ, ਇਹੋ ਜਿਹਾ ਰੰਗ ਬੜੰਗ ਯਾਰ, ਤਿੰਨ ਚਾਰ ਆਈਟਮਾਂ ਹੀ ਹੁੰਦੀਆਂ, ਅਗਲਾ ਗਰੰਟੀ ਲੈਂਦਾ। ਮੇਰੇ ਵਰਗਾ ਬਰੀਡਰ ਕਹਿੰਦਾ ਬਈ ਆਹ ਕਰ ਜੇ। ਅੱਛਾ, ਸੇਵਾ ਕਿਹਨੇ ਕਰਨੀ ਹੈ? ਸੇਵਾ ਆਪਾਂ ਕਰਨੀ ਹੈ ਬਾਈ। ਉਹ ਜਦੋਂ ਆਪਾਂ ਬੱਚਾ ਖਰੀਦ ਲਿਆ ਨਾ, ਉਹਦੀ ਸੇਵਾ ਪੁੱਤਾਂ ਵਾਂਗੂ ਤੇ ਪ੍ਰਾਹੁਣਿਆਂ ਵਾਂਗੂ ਸੇਵਾ ਕਰਨੀ ਪਊ ਬਈ। ਇਹ ਤਾਂ ਹੈ ਨਹੀਂ ਵੀ ਇਕੱਲਾ ਹਰਾ ਪਾਈ ਗਏ, ਇਕੱਲੇ ਹਰੇ ਤੇ ਬੱਚਾ ਨਹੀਂ ਬਣਦਾ। ਘੱਟੋ ਘੱਟ ਤਿੰਨ ਲੀਟਰ ਤਾਂ ਦੁੱਧ ਚਾਹੀਦਾ ਬੱਚੇ ਨੂੰ, ਜਿਹੜਾ ਚੰਗੀ ਬਰੀਡ ਦਾ ਗਾ, ਪੂਰਾ ਭਾਰੀ ਨਿੱਗਰ ਬੱਚਾ ਗਾ, ਮੰਨ ਕੇ ਚੱਲ ਹਨਾ, ਜਿਹੜਾ ਜੰਮਦਾ ਹੀ ਪੱਚੀ ਛੱਬੀ ਇੰਚ 'ਚ, ਤੇਈ ਚੌਵੀ ਬਾਈ ਪੱਚੀ ਇੰਚ ਦਾ ਹੈਗਾ ਜੰਮਦਾ ਬੱਚਾ ਚੰਗੀ ਬਰੀਡ ਦਾ, ਉਹਨੂੰ ਤਿੰਨ ਲੀਟਰ ਦੁੱਧ ਚਾਹੀਦਾ। ਜੇ ਨਾਲ ਮਲਟੀ ਸਟਾਰ ਦੇਣਾ, ਪੰਜ ਤੋਂ ਸ਼ੁਰੂ ਕਰ ਲਏ, ਪੰਜ ਐਮ ਐਲ ਤੋਂ ਉਹ ਉਹ ਦਿੰਦਾ ਦਿੰਦਾ ਵਧਾਉਂਦਾ ਜਾਵੇ। ਡੀਵਾਰਮਿੰਗ ਪ੍ਰੋਪਰ ਹੋਵੇ, ਵਧੀਆ ਚੰਗੀ ਦਵਾਈ ਨਾਲ ਹੋਵੇ। ਇੱਕ ਬਾਟੀ ਦਾਣਿਆਂ ਦੀ ਚਾਹੀਦੀ ਹੈ, ਦਾਣਾ ਕੋਈ ਵੀ ਲਾ ਲਓ ਹਨਾ, ਦਾਣਾ ਕਣਕ, ਮੱਕੀ, ਛੋਲਿਆਂ ਦਾ ਛਿਲਕਾ, ਤਿੰਨ ਚੀਜ਼ਾਂ ਹੀ ਆ ਬਸ। ਹੋਰ ਬਾਹਲੀਆਂ ਫੀਡਾਂ ਤੇ ਦਾਣਿਆਂ 'ਚ ਦਮ ਨਹੀਂ ਹੈਗਾ ਭਰਾਵਾ। ਮੈਂ ਗੱਲ ਕਰਦਾ ਸਿੱਧੀ ਤੁਹਾਡੇ ਕੋਲੇ, ਮਤਲਬ ਕਹਿਣ ਦਾ ਮੇਰਾ ਮਤਲਬ ਇਹ ਹੈ, ਮੱਕੀ, ਕਣਕ 'ਚ ਛੋਲਿਆਂ ਦਾ ਛਿਲਕਾ, ਵਿੱਚ ਹਰੀ ਪੱਤੀ ਐਡ ਕਰਨੀ ਆ ਤਾਂ ਕਰ ਸਕਦੇ ਹੋ। ਅੱਛਾ, ਜੇ ਬੱਚਾ ਬੋਕ ਪਾਲਣਾ ਯਾਰ, ਆਹ ਦਾਣਾ ਹੋ ਗਿਆ ਕਣਕ, ਮੱਕੀ, ਛੋਲਿਆਂ ਦਾ ਛਿਲਕਾ ਦਾਣਾ ਹੋ ਗਿਆ, ਹਰੀ ਪੱਤੀ ਹੋ ਗਈ ਤੇ ਪਾਣੀ ਹੋ ਗਿਆ, ਮਿੱਠਾ ਪਿਆ ਦਿਓ, ਕਿਵੇਂ ਪਿਆ ਦਿਓ, ਤੁਹਾਡੀ ਮਰਜ਼ੀ ਹੈ। ਜਦੋਂ ਇਹੋ ਜਿਹਾ ਕੁਛ ਬੱਚੇ ਨੂੰ ਮਿਲਣ ਲੱਗ ਗਿਆ, ਪੱਠ ਹੈ, ਪਠੋਰਾ ਹੈ, ਬੱਕਰਾ ਬੱਕਰਾ ਕੋਈ ਵੀ ਬੱਕਰੀ ਹੈ ਨਾ, ਕੁਛ ਵੀ ਹੈ, ਬਰੀਡਰ ਹੈ ਤੁਹਾਡਾ, ਜਦੋਂ ਉਹਨੂੰ ਰੂਟੀਨ ਦੇ ਵਿੱਚ ਚੀਜ਼ ਮਿਲਣ ਲੱਗ ਗਈ, ਵੱਧ ਵੀ ਦੇਣ ਲੱਗ ਗਏ ਤੁਸੀਂ, ਵਧੀਆ ਖਾਣ ਪੀਣ ਲੱਗ ਗਿਆ, ਵਧੀਆ ਏ ਟੂ ਜ਼ੈਡ ਰੱਜਣ ਲੱਗ ਗਿਆ, ਕੁੱਖਾਂ ਕੱਢਣ ਲੱਗ ਗਿਆ, ਰੰਗ ਚਮਕੀਲਾ ਕਰ ਜੂਗਾ ਬਾਈ, ਵਾਧਾ ਤੁਰਿਆ ਜਾਊ, ਰਬੜ ਵਾਂਗੂ ਰਬੜ ਵਾਂਗੂ ਵਧੂਗਾ ਬਾਈ ਫਿਰ। ਹੂੰ ਜੇ ਆਪਾਂ ਆਖੀਏ ਮੰਨ ਲਾ ਵੀ ਯਾਰ ਕੱਲੇ ਹਰੇ ਤੇ ਪਲ ਜੂ, ਕੱਲੇ ਹਰੇ ਤੇ ਬੱਕਰਾ ਬਰੀਡਰ ਨਹੀਂ ਬਣਦਾ ਬਾਈ ਕਦੇ ਵੀ, ਨਾ ਕੋਈ ਪੱਠ ਪਠੋਰਾ ਬੱਕਰੀ ਪਲੇ। ਨਾਲ ਦਾਣਾ ਤਾਂ ਦੇਣਾ ਪਊਗਾ ਬੱਚੇ ਨੂੰ, ਦੁੱਧ ਤੇ ਦਾਣਾ ਦੋ ਆਈਟਮਾਂ ਨੇ ਬਣਾਉਣ ਵਾਲੀਆਂ। ਇਹ ਜਿਹੜੇ ਚੰਗੀ ਬਰੀਡ ਦੇ ਬੱਕਰੇ ਪਾਲਦੇ ਆ ਨਾ ਬਾਈ, ਬਰੀਡਰ ਵਾਲਾ ਕਹਿੰਦਾ ਦਿਨਾਂ 'ਚ ਐਡਾ ਹੋ ਗਿਆ, ਦੁੱਧ ਨਹੀਂ ਬੰਦ ਕਰਦੇ ਬਾਈ ਇਹ। ਮੈਂ ਦੇਖਿਆ ਸਿਸਟਮ। ਆਹ ਬੱਕਰਾ ਡੱਬਾ ਦੇਖ ਲਓ ਹੁਣ ਤੁਸੀਂ ਬਰੀਡ ਦਾ ਨਾ, ਇਹਨੂੰ ਦੁੱਧ ਤੇ ਲਾ ਲਿਆ ਆਪਾਂ, ਦਾਣਿਆਂ ਤੇ ਲਾ ਲਿਆ, ਲਿਆਂਦਾ ਬਈ ਆਪਾਂ, ਤੁਸੀਂ ਪਛਾਣ ਲਓਗੇ ਆਪੀ, ਕਮੈਂਟਾਂ ਦੇ ਵਿੱਚ ਦੱਸ ਵੀ ਸਕਦੇ ਹੋ ਬਾਈ ਵੀ ਕਿੱਥੋਂ ਲਿਆਂਦਾ, ਕੀ ਤੋਂ ਲਿਆਂਦਾ ਬੱਚਾ, ਕਿਹਦੀ ਬਰੀਡ ਦਾ ਹਨਾ, ਕਿਹਦੇ ਬੱਕਰੇ ਦਾ ਬੱਚਾ ਆਹ। ਤੇ ਮਗਰਲਾ ਵੀ ਤੁਹਾਨੂੰ ਪਤਾ ਹੈਗਾ, ਉਹ ਨਾਗਰਾ ਡੱਬਾ ਵੀ ਤੁਹਾਨੂੰ ਪਤਾ ਕਿਹਦੀ ਬਰੀਡ ਆ ਹਨਾ। ਜਦੋਂ ਇਹੋ ਜਿਹੇ ਬੱਕਰੇ ਬਈ ਪਲ ਗਏ, ਵਧੀਆ ਨਸਲ ਦੇ ਬੋਕ ਬਣਾ ਲਏ ਹਨਾ, ਤੇ ਫੇਰ ਆਪਾਂ ਕਿਵੇਂ ਨਾ ਕਿਵੇਂ ਕਹਿ ਦਿਆਂਗੇ ਯਾਰ ਵੀ ਇਹ ਇੱਕ ਧੰਦਾ ਮਾੜਾ ਜਾਂ ਕੰਮ ਮਾੜਾ ਹਨਾ? ਕਹਿ ਨਹੀਂ ਸਕਦੇ ਫਿਰ ਤਾਂ ਬਾਈ, ਫਿਰ ਤਾਂ ਬਿਜ਼ਨਸ ਦੇ ਤੌਰ 'ਤੇ ਚੱਲੂਗਾ ਕੰਮ।
ਕਮਾਈ ਵੀ ਕਰਾਂਗੇ, ਬੱਚੇ ਵੀ ਦੇਵਾਂਗੇ, ਸਾਰਾ ਕੁਛ ਕਰਾਂਗੇ ਬਾਈ, ਫਿਰ ਤਾਂ ਕਰਨਾ ਪੈਂਦਾ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ। ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਬਾਈ ਬਣ ਕੇ ਜ਼ਰੂਰ ਕਰਿਆ ਕਰੋ ਭਰਾਵੋ। ਜਿੰਨਾ ਕੁ ਦੇਖੋ ਆਪਾਂ ਨੂੰ ਆਉਂਦਾ, ਮੈਂ ਕਰਦਾ ਧੰਦਾ ਆਪਦਾ ਹੈ ਨਾ, ਓਨਾ ਕੁ ਤੁਹਾਨੂੰ ਦੱਸੀ ਜਾਂਦਾ ਭਰਾ ਮੇਰੇ ਹੈ ਨਾ, ਓਨਾ ਕੁ ਤੁਹਾਨੂੰ ਮੈਂ ਦੱਸੀ ਜਾਂਦਾ ਰਹਿੰਦਾ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ।